ਆਈ ਅੱਡਾ ਤੇਰਾ ਆ ਗਿਆ ਸਟੇਸ਼ਨ ਓਏ ਆ ਵੇਖਿਆ ਬੜਾ ਡਰ।
ਜੋ ਮਰਜ਼ੀ ਕਰ।
ਆ ਜਾਓ ਕਰੀਏ roopway ਦੀ ਸੈਰ। ਟਿਕਟਾਂ ਆਪਾਂ ਲੈ ਲਈਆਂ roopway ਦੀਆਂ ਹੁਣ ਆਪਾਂ ਲੱਗਦਾ ਬਾਕੀ ਨਹੀਂ ਸੇਫਟੀ ਉਦਾਂ ਦੇ ਬੰਦ ਵਾ
ਰੋ ਪਏ ਤੇ ਆਪਾਂ ਚੱਲਦੇ ਆਂ। ਓ ਮਾਈ ਗॉड ਓ ਮਾਈ ਸੇਫਟੀ ਬੋਲਿਆ ਬਾਕੀ ਸਰਕਾਰ ਆਪਦੀ ਇਹਨਾਂ ਨੇ ਨਾ ਪੈਸਾ ਸੋਚਿਆ ਕਿਹੜੇ ਹਿਸਾਬ ਨਾਲ ਪੈਸਾ ਕਮਾਉਣਾ ਵੇਖੋ। ਪਹਾੜੀਆਂ ਦੇ ਉੱਪਰ ਸਿਸਟਮ ਬਣਾਇਆ ਇਹਨਾਂ ਨੇ ਪੈਸੇ ਦਾ।
ਆਹ ਪਹਾੜੀਆਂ ਕਿੰਨੀਆਂ ਵਧੀਆ ਲੱਗਦੀਆਂ ਇੱਧਰ ਹੂੰ।
ਆ ਬੜਾ ਸਿਸਟਮ ਵਧੀਆ ਇਹਨਾਂ ਦਾ ਨਾ। ਆ ਲੈ ਉਧਰ ਕਿਆ ਬਾਤਾਂ। ਮੈਨੂੰ ਹੋਰ ਤਾਂ ਪਤਾ ਨਹੀਂ ਲੱਤਾਂ ਕੰਬਦੀਆਂ ਹੀ ਪਾ ਜਾਵੇ ਇੱਥੇ।
ਆਹ ਸਹੀ ਗੱਲ ਆ।
ਲੱਤਾਂ ਕੰਬਦੀਆਂ ਹੀ, ਉਹ ਖਾਲੀ ਉਧਰ ਆ ਗਿਆ ਈ। ਇੱਕ ਉਹ ਜਾਂਦਾ ਈ, ਉਹ ਉਧਰ ਹੋਇਆ ਵਾ।
ਉਹਦਾ ਸਪੀਡ
ਇਹਨਾਂ ਨੇ 2300 ਰੁਪਈਆ ਤਾਂ ਲੈਣਾ ਆਪਣੇ ਕੋਲ ਪਰ ਚੀਜ਼ ਘੁੰਮਣ ਵਾਸਤੇ ਬਹੁਤ ਵਧੀਆ ਈ।
ਪੈਸੇ ਪੂਰੇ ਵਸੂਲੇ ਜਾਂਦੇ ਆ।
ਪੈਸੇ ਪਰ ਨਹੀਂ ਕੋਈ ਚੀਜ਼ ਹੈਗੀ ਹੈ ਨਾ ਉਸ ਨਾਲ।
ਹਾਂ ਇਹਨੇ ਜਾਣਾ ਵੀ ਤੇ 3 ਕਿਲੋਮੀਟਰ ਆ।
ਮੈਂ ਇਹ ਨਹੀਂ ਤਿੰਨ ਘਟਾਈ।
ਆ ਤਿੰਨ।
ਇਹ ਇਹ ਤਾਂ ਤਾਂ ਹੁੰਦਾ ਕਿ ਥੱਲੇ ਜਾਂਦੇ ਆਪਾਂ?
ਇਹ ਥਾਂ ਜਾਂਦਾ ਆਪਾਂ।
ਥੱਲੇ ਜਾਂਦੇ ਆ?
ਹਾਂ।
ਮਤਲਬ ਇਹ ਜ਼ੋਰ ਤੇ ਤਾਂ ਜਾਂਦੇ ਲੱਗਣਾ। ਉਹ ਉੱਥੋਂ ਆਏ ਆਪਾਂ।
ਆ ਨਹੀਂ ਚੱਲੀ ਜਾਣਾ ਵਾ ਚੈਨ ਤੇ ਚੱਲਣਾ ਤੇ ਹਾਂ।
ਉਹ ਉੱਥੋਂ ਆਏ ਆਪਾਂ ਨਾ।
ਬਹੁਤ ਸਲੋ ਜਾਂਦਾ ਨਾ।
ਨਹੀਂ ਭਜਾ ਵੀ ਰੱਸੀਆਂ ਮਾੜੀਆਂ ਨਾ ਤੇ ਫਿਰ ਉਹਨਾਂ ਉਸ ਨਾਲ ਚੱਲਣਾ। बड़ी सिस्टम है भाई कैसा लग रहा है क्या क्या ब्लॉगर अपने कहते थे कैसा लग रहा है आपको?
ਆਂਦਾ ਪਹਾੜਾਂ ਤੇ ਆਏ ਆ ਨਜ਼ਾਰੇ ਲੈਣ ਦਾ।
ਇਹ ਤੇ roopway ਅੱਜ ਮਨ ਜਾ ਕਿਤਾ ਲੱਗੋ ਨਾ ਇਹ ਦੂਰੋਂ ਦੇਖਿਆ ਤੇ ਮਨ ਕੀਤਾ ਕਿ roopway ਦੇਖੀ ਜਿਹੜਾ ਦੂਰ ਅਹ, ਕਾਫੀ ਫੇਮਸ ਜਗ੍ਹਾ ਹੈਗੀ ਇੱਥੇ roopway ਜਿਹੜਾ ਆਖਦੇ ਇਹਨੂੰ।
ਪਤਨੀ ਢਾਲ।
ਪਤਨੀ ਢਾਬ ਮਤਲਬ ਕਿ ਸੇਮ ਹੈਲੀਕਾਪਟਰ ਵਾਲੀ ਫੀਲਿੰਗ ਇੱਕ ਨਹੀਂ ਆ ਬਾਜਵੇ ਕਾਫੀ ਇਹਦੇ।
ਜਾ ਬਹੁਤ ਜ਼ਿਆ- ਬਹੁਤ ਜ਼ਿਆਦੀਆਂ ਵਾ ਹਾਂ
ਉਹ ਵੀ ਖਾਲੀ ਜਾਣ ਡਿਆ ਉਹਦੇ। ਉਹਦੇ ਖਾਲੀ ਜਾਣ ਡਿਆ ਉਹ ਭਜਾਈ ਨੂੰ ਲਓ ਜੀ ਯਾਰ ਕਿਆ ਬਾਤਾਂ ਵੀ ਵੱਖਰੀ ਚੀਜ਼ ਹੈ ਕਿਤੇ।
ਹਮ। ਪਹਾੜੀ ਇਲਾਕੇ 'ਚ ਹੈ।
ਪਹਾੜੀ ਇਲਾਕੇ 'ਚ ਹਾਂ ਇਹ ਚੀਜ਼ ਹੈਗੀ ਉੱਥੇ।
ਆਪਣੇ ਉਧਰ ਨਹੀਂ ਹੈਗਾ।
ਆਪਣੇ ਮਾਮਾ ਪ- ਨਹਿਰ ਤੇ ਲਾਉਣਾ ਕਿਤੇ ਨਾ। ਰੇਂਜ ਟੁੱਟਦੀ ਜਾ ਰਹੀ ਲੱਗਦਾ ਮੈਨੂੰ।
ਉਹ ਕਨੈਕਟ ਕਰ ਦੂਜੇ ਵਾਈਫਾਈ ਤੇ
ਮੈਂ ਕਿੱਦਾਂ ਕੀਤਾ ਹੈ ਕੀਤਾ ਚੱਲ ਰਿਹਾ ਚੱਲ ਰਿਹਾ ਚੱਲ ਰਿਹਾ। ਆ ਟਾਵਰ ਜਿੰਨਾ ਦੇ ਹੁੰਦੇ ਨੇ ਜਦੋਂ ਜਾਨ ਨਿਕਲਦੀ ਯਾਰ ਕਿੱਦਾਂ ਅਗਲਾ ਵਿੱਚ ਵਿੱਚ ਲੈਂਦੇ ਗਿਆ ਤੇ।
ਹੂੰ।
ਹਾਂ ਉਹ ਆਂਦਾ ਜੇਕਰ ਤੁਹਾਨੂੰ ਪ- ਉਹਨੇ ਸਾਰੇ ਦੱਸਤਾ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ 5-7 ਮਿੰਟ ਤੋਂ ਪਹਿਲਾਂ ਜਿਹੜਾ ਹੱਲ ਹੋ ਜਾਊਗਾ। ਇਹ ਚੱਲਦਾ ਬੱਤੀ ਦੇ ਨਾਲ ਹੀ ਆ।
ਹੂੰ ਹੂੰ।
ਆਂਦਾ ਤੁਹਾਨੂੰ ਵੀਡੀਓ ਬਣਾਉਣ ਤੋਂ ਕੋਈ ਦਿੱਕਤ ਨਹੀਂ ਕਿ ਜਿੱਦਾਂ ਮਰਜ਼ੀ ਆਰਾਮ ਨਾਲ ਵੀਡੀਓ ਬਣਾਓ ਉਹਦੀਆਂ।
ਉਹ ਥਾਂ ਨੂੰ ਥਾਂ ਨੂੰ ਥਾਂ ਨੂੰ ਲਾ
ਰੁਪਈਆ ਤੁਸੀਂ 1100
Jammu kashmir ਦੀ ਜਵਾਨੀ ਜੱਟ ਦੀ ਕੁੜੇ ਰੱਜ ਕੇ ਜ਼ਿੰਦਗੀ ਵਾਰ ਕੰਮ ਆਈ ਨਾ।
ਆਹ ਦੇਖਦੇ ਬਹੁਤ ਘੱਟ।
ਹੂੰ।
ਉੱਚਾ ਜ਼ਿਆਦਾ ਨਾ ਤਾਂ ਹੀ ਫਿਰ ਦੇਖਦੇ ਲੋਕ
ਉੱਚਾ ਜ਼ਿਆਦਾ। ਉੱਠਿਆ ਹੋਇਆ ਕਿੰਨਾ ਕਿੰਨਾ ਉੱਚਾ ਉਚਾਈ ਦੇਖ ਪਾਵੇ ਕਿੰਨੀ ਇਹਦੀ ਯਾਰ।
ਹੂੰ। ਬਹੁਤ ਜ਼ਿਆਦੀ ਆ।
ਹਾਂ।
ਉਧਰ ਵੇਖ ਲੋਕੇਸ਼ਨ ਵੇਖ ਕੋਈ ਨਾ ਕੋਈ ਵਧੀਆ ਜੀ।
ਘੁੰਮਣ ਵਾਸਤੇ ਆਉਂਦੇ ਸੀ ਤੇ ਛੇ ਤੱਕ ਆ ਜਾਓ ਜਦੋਂ ਮਰਜ਼ੀ ਆਰਾਮ ਨਾਲ।
ਹੂੰ
ਤੁਹਾਡੇ ਹੀ ਜਾਂਦਾ ਬੁੱਕ ਕੀਤਾ। ਬੋਲਤਾ ਵੀ।
ਇਹਦਾ ਸਵੇਰ ਤੋਂ ਮੇਰੇ 9 ਤੋਂ 6 ਆ ਟਾਈਮ
ਹਾਂ। ਜੇ ਕਿ ਸੋਚ ਕੇ ਬਾਜਵਾ ਜੇ ਹੁਣ ਆਪਾਂ ਗੱਡੀ ਆਪਣਾ ਇੱਥੇ ਰਹਿ ਗਈ ਹੈ।
ਹੂੰ।
ਤੇ ਜੇ ਆਪਾਂ ਪਹਾੜੀ ਤੇ ਹੁਣ ਤੇਲ ਫੂਕ ਕੇ ਥੱਲੇ ਆਉਂਦੇ ਤੇ ਕਿੰਨੇ ਦਾ ਤੇਲ ਲੱਗਣਾ ਘੱਟੋ ਘੱਟ ਆਪਾਂ ਨੂੰ?
ਨਹੀਂ ਇਹ ਵਧੀਆ ਨਜ਼ਾਰਾ ਇਹਦਾ।
ਹੈਨਾ?
ਹੂੰ।
ਨਹੀਂ ਪੈਸਾ ਤਾਂ ਤੇਲ ਤੇ ਜ਼ਿਆਦਾ ਲੱਗਣਾ ਗੱਡੀ ਦਾ ਤਾਂ। ਰੁਪਈਆ 2000 ਤੇਲ ਪੈਣਾ ਗੱਡੀ ਦਾ ਕਿੱਥੋਂ ਦੀ ਕਿੱਥੇ ਘੁੰਮਣੀ ਪਹਾੜੀ ਹੈ ਤੂੰ ਪਰ ਰਸਤਾ ਹੈ ਹੀ ਨਹੀਂ ਕੱਚੇ ਨਾਲ ਰਸਤੇ ਸਾਰੇ ਉਧਰ ਵੇਖਣ ਡਿਆ ਨਾ।
ਹੂੰ।
ਸ਼ੇਅਰ ਕਰ ਦਿਓ ਮੇਰੇ ਵੀਰੋ ਤੁਹਾਨੂੰ ਨਵੀਂ ਚੀਜ਼ ਇੱਕ ਹੋਰ ਦਿਖਾਵਾਂਗੇ ਬਾਅਦ ਚ ਜੇ ਲਾਈਵ ਚੱਲਦਾ ਰਿਹਾ ਨਾਲ ਦੀ ਨਾਲ।
ਇੱਧਰ ਦੇਖੋ ਰੇਂਜ ਕਿਆ ਬਾਤ ਆ ਬਈ।
ਬਾਕੀ ਵੇਖ ਖੇਤੀ ਇੱਧਰ ਜਿੱਦਾਂ ਹੁੰਦੀ ਆ, ਉਹ ਥੱਲੇ ਦਿਖਾ ਪੈਲੀਆਂ ਇਦਾਂ ਦੀਆਂ ਇੱਥੇ ਬਸ।
ਖੇਤੀਬਾੜੀ ਉਹ ਥੱਲੇ। ਆ ਕੰਬੀ ਕਾਹਤੋਂ ਜਾਂਦੀ ਆ?
ਨਹੀਂ ਉਹ ਰੋਪ ਵੀ ਖਾ
ਉਹ ਇੱਕ ਨਹੀਂ ਆ ਬਾਜਵੇ ਵਾਹਵਾ ਹੀ ਆ ਤੇ ਯਾਰ।
ਇੱਕ 25 30 ਤੈਨੂੰ ਦੱਸਿਆ ਤਾਂ ਹੈਗਾ ਮੈਂ।
ਆ ਕੋਈ 25 30 ਤੋਂ ਜ਼ਿਆਦੀਆਂ ਹੋਣੀਆਂ ਇਹ ਤੇ ਇੱਕ ਸਾਈਡ ਤੋਂ ਜਾਣੀਆਂ।
ਇਹ ਨਾ ਐਰੋ ਗੈਰੋ ਜਾਈ ਜਾਣੀਆਂ ਬਸ ਘੁੰਮੀ ਆਉਣੀਆਂ ਐਰੋ ਗੈਰੋ।
ਓਹੋ ਅੱਛਾ ਇਹ ਇੱਕ ਜਾਊ ਦੂਜੀ ਤਾਂ ਹਾਂ ਘੁੰਮ ਜਾਂਦੀ ਉਹ।
ਹੂੰ। ਇਹ ਇਹਨਾਂ ਤੇ ਗੈਪ ਦਿੱਤਾ ਉਹਨੇ ਆਟੋਮੈਟਿਕ ਉਹਨਾਂ ਗੈਪ ਆ ਜਵੇ ਉਹ ਪਿੱਛੇ ਨਾ ਉਹਨਾਂ ਗੈਪ ਆ ਇੱਕ ਦੂਜੀ।
ਉਹਨਾਂ ਗਿਆ ਵਿਆਹ ਪਰਲੀ ਜਿੰਨਾ।
ਤੇ ਇਹ ਬਸ ਕੇਬਲ ਖਿੱਚੀ ਆਉਂਦੀ ਕੇਬਲ ਚੱਲਣ ਡਈ ਤੈਨੂੰ ਦੱਸਿਆ।
ਹਾਂ ਉਹ ਚੱਕਰ ਬਣਿਆ।
ਕੇਬਲ ਚੱਲਣ ਡਈ ਉੱਪਰ।
ਕੇਬਲ ਦੇ ਨਾਲ ਚੱਲੀ ਜਾਂਦੀ ਤੇ।
ਹਾਂ ਤਾਂ ਉਹ ਇੱਥੇ ਲੋਕੀ ਕਣਕ ਬੀਜਦੇ ਖਾਣ ਜੋਗੀ ਉਹ ਵੀ ਮੀਂਹ ਨਾ ਹੁੰਦੀ ਕੋਈ ਬੋਰ ਨਹੀਂ ਆ।
ਕਣਕ ਪਹਾੜ ਕਣਕ ਵੀ ਨਾ ਉਹ ਥੱਲੇ ਵੇ ਪਹਾੜ।
ਹਾਂ ਉੱਥੇ ਕਣਕ ਵੱਢੀ ਆ।
ਸੜਕ ਯਾਰ ਹਾਂ ਉਹ ਕਣਕ ਵੇ ਉਹ ਥੱਲੇ ਉਹ ਉਹ ਇੰਨੇ ਏਰੀਏ 'ਚ। ਇਹ ਉਨੀ ਕੁ ਬੀਜ ਲੈਂਦੇ ਉਨੀ ਕੁ ਵੱਢ ਲੈਂਦੇ ਆ।
ਬਾਕੀ ਆਪਾਂ ਅੱਜ ਸੇਬ ਵਿਖਾਉਣੇ ਆ ਇੱਥੇ ਸੇਬ ਦਾ ਇੱਥੇ।
ਸੇਬਾਂ ਦੀ ਖੇਤੀ ਵੀ ਹੈਗੀ ਇੱਥੇ ਇੱਥੇ।
ਹਾਂ।
ਆਵਾਜ਼ ਕਿੰਨੀ ਕਰਨ ਡਈ ਯਾਰ ਤਾਰ ਕਰਦੀ ਕੀ ਕਰਨ ਡਈ ਹੈ
ਤਾਰ ਕਰਦੀ ਆ। ਉਹ ਜਦੋਂ ਸਾਹਮਣੇ ਆਉਂਦੀ ਆ ਨਾ ਉਦੋਂ ਆਵਾਜ਼ ਹੁੰਦੀ।
ਇੰਨਾ। ਨਹੀਂ।
ਹਵਾ ਦੀ ਆ।
ਹਵਾ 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 ਟੱਚ ਕਰਦੀ ਹੈ ਆਪਾਂ ਨੂੰ ਹਾਂ।
ਹਵਾ ਆਪਾਂ ਸੈਂਟਰ ਜੇ ਜਾ ਕੇ ਨਾ ਹਵਾ ਜਾਂਦੀ ਇੱਥੇ।
ਹਵਾ ਜ਼ਿਆਦਾ ਹੋ ਗਈ ਹੈ। ਪਰ ਇਹ ਤਾਂ ਟੁੱਟਣ ਦੀ ਮਾੜੀ ਮਾੜੀ ਫਿਰ।
ਆਵੇ ਹਵਾ ਅੰਦਰ ਆਉਣ ਡਈ ਪਤਾ ਨੀ ਕਿੱਧਰੋਂ ਥੱਲੇ ਆਉਣ ਡਈ।
ਨਹੀਂ ਨਹੀਂ ਉਹ ਆਟੋਮੈਟਿਕ ਕੀਤੀ ਹੁੰਦੀ ਉਹਨਾਂ ਨੇ ਉਨੀ ਕੁ। ਇਹ ਚੋਂ ਹਵਾ ਭਰ ਜੇ ਫਿਰ ਡਰੀ ਜਾਣਾ ਜਾਂ ਉਤਰੇ ਫੇਰ ਭੱਜ ਕੇ ਲੱਗੇ ਹੁੰਦੇ
ਨਹੀਂ ਉਹਨੇ ਉਹ ਨਾ ਉਸ ਹਿਸਾਬ ਨਾਲ ਰੱਖੇ ਮੋਰੀਆਂ
ਹੂੰ ਆ ਡਰੋਨ ਸ਼ਾਟ ਬਣਿਆ ਪੂਰਾ ਤਾਂ।
ਹੂੰ।
ਹੈਲੀਕਾਪਟਰ ਪੇ ਕੇ ਤੋਂ ਕਰ ਦਿੰਦੇ ਨਾ ਬਾਏ ਬਾਏ ਬਾਏ
ਨਾ
ਆਵੇ ਖੇਤੀਬਾੜੀ ਆ ਗਈ ਫੇਰ। ਕਿਆ ਵਾ ਵਿਊ ਬੜਾ।
ਗੁਰਦੁਆਰੇ ਸਾਹਿਬ ਵੀ ਹੈਗੇ
ਇਹ 'ਚ ਲੋਕੇਸ਼ਨ ਘੱਟ ਆਉਂਦੀ ਇਹ 'ਚ ਵੇਖੋ ਕਲੈਰਿਟੀ ਕਿੰਨੀ ਆਉਂਦੀ ਆਈਫੋਨ 'ਚ। ਇਹ 'ਚ ਨਾ ਥੋੜੀ ਸਕਰੀਨ ਲੱਗਦਾ ਫ਼ਰਕ ਪੈ ਗਿਆ ਜ਼ਿਆਦਾ ਇੱਥੇ ਡਿੱਗ ਡੁੱਗ ਪਿਆ ਨਾ। ਇਹ 'ਚ ਤਾਂ ਕਲੈਰਿਟੀ ਬੜੀ ਕੱਢਣ ਡਿਆ ਦੇਖੋ ਹੁਣ ਦਾ ਦੇਖੋ।
ਉਹ ਬਾਹਰ ਦਾ ਨਾ
ਹੂੰ ਉਹ ਇਸ ਕਰਕੇ ਪ੍ਰੋਬਲਮ ਇੱਥੇ ਆਉਂਦੀ ਫਿਰ ਤਾਂ ਹੀ।
ਤਾਂ ਕੱਢਣ ਡਿਆ ਕਲੈਰਟੀ
ਹਾਂ ਉਹ ਆਈਫੋਨ ਦੀ ਕਲੈਰਿਟੀ ਜ਼ਿਆਦਾ ਆ। ਓ ਡਰੋਨ ਸ਼ਾਟ ਬਣ ਡਿਆ ਦੂਰ।
ਉਹ ਵੇਖ ਕਣਕ ਵੇਖ ਥੱਲੇ ਵੇਖ। ਕਣਕ ਦੀ ਖੇਤੀ ਵੇਖ।
ਆਹੋ ਆ ਕਿ ਕਿ ਇਹ ਪਾਣੀ ਕੁਦਰਤੀ ਹੈ ਇਹਨਾਂ ਨੂੰ ਮਿਲਦਾ ਜਿਹੜਾ ਹੋਰ ਇੱਥੇ ਕਿਹੜੀਆਂ ਮੋਟਰਾਂ ਲੱਗੀਆਂ ਮੀਂਹ ਦੇ ਨਾਲ ਆ।
ਮੀਂਹ ਮੀਂਹ ਨਾ ਹੁੰਦਾ ਵਾ ਵੇਖ ਕਿੱਦਾਂ ਜਿਵੇਂ ਥੋੜਾ ਥੋੜਾ ਜਗ੍ਹਾ ਬਣਾ ਬਣਾ ਖੇਤੀ ਕਰਦੇ ਲੋਕ ਇੱਥੇ।
ਹਾਂ।
ਇੱਧਰ ਕੈਮਰਾ ਕਰੀਏ ਕਰਵਾ ਸਾਹਮਣੇ ਕਣਕ।
ਵਾਕਿਆ ਹੁਣ ਚੀਜ਼ ਦਿਖਦੀ ਆਵੇ ਇਹ ਘਰਾਂ ਦੇ ਘਰ ਵੀ ਹੈਗੇ ਨਾ ਛੋਟੇ ਛੋਟੇ।
ਹਾਂ ਥੋੜੀ ਆ ਥੋੜੀ ਥੋੜੀ ਜਗ੍ਹਾ ਹੀ ਖੇਤੀ ਕਰਦੇ ਆ।
ਹਾਂ ਇਹ ਚੀਜ਼ ਹੈਗੀ ਇਹਦਾ।
ਔਰ
ਲੈ। ਯਾਰ ਉਹ ਤੇਰਾ ਭਲਾ ਉਹ ਡਿ- ਉਹ ਮੈਨੂੰ ਲੱਗਾ ਡੇ ਪਿਆ ਪੈ ਗਿਆ।
ਨਹੀਂ ਆ ਥਾਂ ਐਂਡ ਆ ਗਿਆ ਵੇ।
ਉਹ ਐਂਡ ਆ ਗਿਆ ਨਾ ਹਾਂ ਡਰਦੇ ਆ ਇੱਥੋਂ ਥੋੜਾ ਜਿਹਾ ਨਾ।
ਉਹ
ਬੈਗ ਫੜ ਲਈ ਬੈਗ ਕਿੱਥੇ ਆਪਣਾ?
ਉਹ ਪੌੜੀਆਂ ਕਿਹੜੀਆਂ ਹਰੀ ਜੀਆਂ ਵੀ ਇਸ ਚੀਜ਼ ਨੇ ਵੇਖਣਾ।
ਇੱਥੋਂ ਉਤਰਨਾ ਮੇਰੇ ਹਿਸਾਬ ਨਾਲ ਆਪਾਂ ਹਾਂ। ਆਹ ਸਟੇਸ਼ਨ ਆ ਗਿਆ ਵੇ ਆਪਣਾ ਵੀ। ਇਹ ਤੇ ਪਿੰਡ ਹੀ ਤਰਤਾ ਲੈ ਕੇ ਉਹਨੇ।
ਆ ਵੀ
ਉਹ ਆਂਦਾ ਇੱਥੋਂ ਚੜਾ ਕੇ ਇੱਥੇ ਤਾਰ ਗਿਆ। ਉਹਦੀ ਮੈਕਸੀਕੋ ਫਿਲਮ ਨਹੀਂ ਆਈ?
ਆਹ
ਆਂਦਾ ਲੱਗਦਾ ਜਿੱਦਾਂ ਅੰਮ੍ਰਿਤਸਰ ਹੀ ਚਲਾ ਗਿਆ ਏਜੰਟ।
ਉਹ ਵੇ ਰੇੜੀਆਂ
ਉੱਤੋਂ ਆਏ ਬਈ ਹੁਣ ਆਪਾਂ ਹਾਂ ਹੁਣ ਫੇਰ ਘੁੰਮਦੇ ਫਿਰਦੇ ਆ ਕੀ ਬਾਤ ਆ। roopway.
ਇੱਧਰ ਆ ਜਾ ਉੱਪਰ ਨੂੰ ਚੱਲਦੇ ਆ।
ਇੱਕ ਮਿੰਟ ਰੁਕ ਜਾ ਇੱਕ ਮਿੰਟ ਮੇਰਾ ਡਰੋਨ ਸ਼ੂਟ ਕਰ ਲੈਂਦੇ ਮਾੜਾ ਜਿਹਾ। ਇੱਧਰ ਵਧੀਆ ਕਲੈਰਿਟੀ ਆਉਂਦੀ।
ਉਹ ਕਿੱਧਰ ਦੀ ਲੈ ਕੇ ਚੜਾ ਕੇ ਯਾਰ ਉਹਦੇ ਬੈਟਰੀ ਦੀ ਸਕੂਟਰੀ ਕਾਮਯਾਬ ਨਹੀਂ ਹੈਗੀ ਤੇ ਸਕੂਟਰੀ ਦਾ ਆਹ ਦੂਜੀ ਭਜਾ ਕੇ ਲੈ ਗਿਆ ਮਿੰਟ ਚ ਇੱਕ ਮਿੰਟ ਚ। ਹਨਾ?
ਨਹੀਂ ਉਹ ਲੋਕਲ ਹੀ ਆ ਨਾ ਕੱਲਾ
ਲੋਕਲ ਨਹੀਂ ਆਈਆਂ ਤੇ ਅਕਸਰ ਕਾਮਯਾਬ ਪਹਾੜੀ ਸਾਰੀ ਪਹਾੜੀ ਆ ਏਰੀਆ ਟੌਪ ਚੱਲ ਗਏ ਖਾ
ਚੱਲੀਏ ਟੌਪ ਤੇ। ਹਾਂ। ਉਹ ਜੇ ਜਿੰਨ ਜਾਂਦਾ ਨਾ ਰੋਡ 'ਚ ਉੱਧਰ ਚੱਲਦੇ ਆਂ ਚੱਲ ਆ ਜਾ ਇੰਜ ਚੱਲ।
ਰੋਡ ਤੇ। ਪਹਿਲਾਂ ਲੋਕੇਸ਼ਨ ਵੇਖ ਪਹਿਲਾਂ ਲੋਕੇਸ਼ਨ ਲੋਕੇਸ਼ਨ ਵੇਖੀਏ।
ਆਪਾਂ ਡਾਂਡੇ ਪਿੰਡੀ ਚੱਲ ਆਪਾਂ ਆਪਾਂ ਡਾਂਡੇ ਮਿੰਡੀ ਚੱਲਦੇ ਆਂ।
ਨਹੀਂ ਡਾਂਡੇ ਮਿੰਡੇ ਚ ਆਪਾਂ ਘੁੰਮ ਫਿਰ ਕੇ ਜਾਂਦੇ ਆ ਪੂਰਾ ਵੇਖ ਕੇ ਨੇ।
ਆਹੋ ਡਾਂਡੇ ਮਿੰਡੇ ਉਧਰ ਨੂੰ ਚੱਲਦੇ ਆਂ।
ਹੂੰ ਲੈ ਵੀ। ਬਾਈ ਚਾਰਜ ਕੱਢੀ ਤੇਰਾ। ਆ ਮੇਰੇ ਗੱਡੀ ਚ ਪਾਵਰ ਬੈਂਕ ਕੱਢੀ। ਲੋਕੇਸ਼ਨ ਪੁੱਛ ਕੇ ਆਵਾਂਗੇ ਕਿਹੜੇ ਪਾਸੇ ਘੁੰਮਣਾ ਸੀ। ਇੱਕ ਥੱਲੇ ਹੋਟਲ ਵੇ ਗਈ ਜਾਵੇ ਹਨਾ?
ਆਹੋ ਕੈਫੇ ਆ।
ਕੈਫੇ ਹੈ ਹਨਾ? ਹੂੰ। ਪਹਾੜੀ ਏਰੀਆ ਘੇਰ ਘੇਰ ਤੋਂ ਨਾ
ਲੈ ਜੱਟਾ ਤੇਰਾ ਆ ਗਿਆ ਸਟੇਸ਼ਨ ਓਏ ਮੱਖਣਾ।
ਬਸ ਇੰਨੀ ਤੇ 1100 2200 2300 ਗਿਆ।
ਹੋਰ।
ਇੱਥੇ ਬੁੰਡ ਨਾਲ ਨਾਲ
ਪਾਓ ਇਹ ਨਹੀਂ ਉਤਰਨਾ ਕਿਹੜਾ ਇੱਕ ਹੋਰ ਲਾਉਣਾ।
ਅਸੀਂ ਇੱਕ ਹੋਰ ਲਾਉਣਾ। ਅਸੀਂ ਬੈਠੇ ਰਹਿਣਾ ਅਸੀਂ।
ਮੈਂ ਵੀਡੀਓ ਬਣਾਉਣੀ ਆ। ਲੈ ਆ ਤੇਰਾ ਪੱਕਾ ਹੀ ਇੱਕ ਮਹੀਨੇ ਚ ਆਈਫੋਨ ਕਢਾਉਣਾ ਆਪਾਂ ਹੁਣ। ਵੀ ਪੰਜਾਹ ਹਜ਼ਾਰ ਲਾ ਦੇਣਾ ਚੱਲਦਾ ਲੈ ਲੈਣਾ।
ਅੱਛਾ ਵਿੱਚ ਬਣਾਇਆ ਸੀ ਵੇ।
ਫੋਨ ਲੱਗੇ ਹੁੰਦੇ ਆ। ਉਹ ਫੋਨ ਲੱਗਾ ਨਾ। ਆ ਕੇ ਮੈਂ ਤੈਨੂੰ ਦੱਸਿਆ ਮੈਂ ਬਾਹਰ ਚੱਲਦਾ ਰਿਹਾ ਨਾ ਟਨਲ 'ਚ।
ਹਾਂ। ਆਹ ਕਮੇਡੀ ਤੈਨੂੰ ਪੂਰੀ। ਇੱਥੇ ਆਈ ਬੈਠੇ ਇੱਥੇ ਲੱਗਦਾ ਕਿ ਖਾਣਾ ਆਪਾਂ ਆਰਡਰ ਕੀਤਾ ਸੀ ਤੇ ਖਾਣਾ ਬਣਾ ਚੁੱਕਿਆ।
ਆ ਵੇ।
ਫਾਈਨਲੀ ਤੇ ਆਪਾਂ ਇਹ ਰੈਸਟੋਰੈਂਟ ਦੇ ਉੱਪਰ ਬੈਠੇ ਹੋਏ ਆ। ਬਹੁਤ ਜ਼ਬਰਦਸਤ ਹੈਗਾ। ਖਾਣ ਪੀਣ ਨੂੰ ਬੜਾ ਵਧੀਆ ਸਿਸਟਮ ਇਹਨਾਂ ਦਾ। ਲਓ ਜੀ, ਆਪਣੇ ਸਿਸਟਮ ਪੈ ਗਿਆ। ਧਨੀਆ ਧਨੀਆ ਬਹੁਤ ਜ਼ਿਆਦਾ।
ਇੰਡੀਆ ਦੇ ਨੰਬਰ 1 ਤਾਂਤਰਿਕ 26 ਸਾਲਾਂ ਤੋਂ ਸਥਾਈ ਅਤੇ 50 ਸਾਲ ਦੇ ਤਜਰਬੇਕਾਰ। ਕੀ ਤੁਸੀਂ ਪਰੇਸ਼ਾਨ ਹੋ? 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। 24 ਘੰਟੇ ਵਿੱਚ ਹਰ ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਿਆਰ 'ਚ ਧੋਖਾ, ਸੌਤਨ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਵਿਦੇਸ਼ ਯਾਤਰਾ, ਇਮੀਗ੍ਰੇਸ਼ਨ ਮਸਲੇ, ਔਲਾਦ ਸੁੱਖ, ਕੀਤਾ ਕਰਾਇਆ ਦਾ ਜੜ ਤੋਂ ਖਾਤਮਾ, ਬਿਮਾਰੀ ਵਿੱਚ ਦਵਾਈ ਨਾ ਲੱਗਣਾ, ਗੁਪਤ ਵਸ਼ੀਕਰਨ ਕਰਾਓ, ਲਾਟਰੀ ਨੰਬਰ ਪਾਓ, ਭਾਵੇਂ 649 ਹੋਵੇ ਜਾਂ ਲੋਟੋ ਮੈਕਸ। ਪਿਆਰ 'ਚ ਧੋਖਾ ਖਾਏ ਪ੍ਰੇਮੀ ਪ੍ਰੇਮਿਕਾ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਇਟਸ ਮਾਈ ਪ੍ਰੋਮਿਸ. ਪਹਿਲੇ ਫੋਨ ਤੇ ਤੁਰੰਤ ਸਮਾਧਾਨ। ਬੇਬਸ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਮਿਲੋ।